ਆਲਾ ਆਲਾ ਆਪਣਾ ਹੋਇਦਰ ਸਤਿਕਾਰ ਦੀ ਕੀ ਹਾਲ ਆਪ ਸਭ ਨੂੰ ਨਵੇਂ ਸਰ ਕੀ ਕਹਿਣਾ ਚਾਹੁੰਦੇ ਹੋ ਅੱਜ ਆਪ ਸਭ ਨੂੰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਅੱਜ ਮੈਂ ਤਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇਖੇ ਨਤਮਸਤਕ ਹੋਣ ਲਈ ਆਇਆ ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਔਰ ਸਰਬਤ ਦੇ ਭਲੇ ਲਈ ਅਰਦਾਸ ਕਰਾਂਗਾ ਆਪ ਸਭ ਪੰਜਾਬ ਵਾਸੀਆਂ ਦੇਸ਼ ਵਾਸੀਆਂ ਦੇ ਘਰਾਂ ਦੇ ਵਿੱਚ ਗੁਰੂ ਸਾਹਿਬ ਆਪਣੀ ਕਿਰਪਾ ਵਰਤਾਉਣ ਸੁੱਖ ਸ਼ਾਂਤੀ ਤਰੱਕੀਆਂ ਬਖਸ਼ਣ ਔਰ ਆਪਾਂ ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਏਕਤਾ ਦੇ ਨਾਲ ਭਾਈਚਾਰੇ ਦੇ ਨਾਲ ਪੰਜਾਬ ਨੂੰ ਮੁੜ ਤੋਂ ਇੱਕ ਨੰਬਰ ਦਾ ਸੂਬਾ ਬਣਾਈਏ ਸੋ ਬਹੁਤ-ਬਹੁਤ ਵਧਾਈ ਨਵੇਂ ਸਾਲ ਤੇ ਬਹੁਤ-ਬਹੁਤ ਵਧਾਈਆ ਸੰਧਵਾ ਸਾਹਿਬ 28 ਰੂਪ ਮਾਮਲੇ ਤੇ 16 ਲੋਕਾਂ ਤੇ ਐਫਆਈਆਰ ਹੋਈ ਸੀ ਤੇ ਇੱਕ ਸੰਦਰ ਕੋਲੀ ਜਿਹੜੇ ਅਕਾਊਂਟੈਂਟ ਜਿਹੜੇ ਨੇ ਸੀਏ ਉਹ ਗ੍ਰਿਫਤਾਰੀ ਉਹਨਾਂ ਦੀ ਹੋ ਗਈ ਹੈ ਕੀ ਕਿਹਾ ਚਾਹੁੰਦੇ ਹੋ ਪੰਜਾਬ ਦਾ ਕਿੱਡਾ ਐਕਸ਼ਨ ਹੈ ਪੰਜਾਬ ਸਰਕਾਰ ਦਾ ਦੇਖੋ ਇਹ ਤਾਂ ਕਾਨੂੰਨ ਦਾ ਜਿਹੜਾ ਐਕਸ਼ਨ ਹੈ ਕਾਨੂੰਨ ਆਪਣਾ ਰਸਤਾ ਅਖਤਿਆਰ ਕਰ ਲਿਆ ਵੈਸੇ ਤਾਂ ਦੇਖੋ ਗੁਰੂ ਪਾਤਸ਼ਾਹ ਨੇ ਇੱਕ ਅਖਰ ਆਸੇ-ਪਾਸੇ ਕਰਨ ਤੇ ਜਦੋਂ ਉਹ ਮਿੱਟੀ ਮੁਸਲਮਾਨ ਕੀ ਵਾਲੀ ਗੱਲ ਆਈ ਸੀ ਆਪਣੇ ਪੁੱਤ ਨੂੰ ਛੱਡਦਾ ਸੀ ਇੱਥੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰਾ 328 ਰੂਪ ਹੀ ਖੁਰਦੇ ਬੁਰਦੇ ਮਤਲਬ ਪਤਾ ਹੀ ਨਹੀਂ ਉਹਨਾਂ ਦਾ ਕਿੱਥੇ ਆ ਕੋਈ ਪਤਾ ਤਾਂ ਹੋਵੇ ਬਹੁਤ ਵੱਡਾ ਅਪਰਾਧ ਹੈ ਇਹ ਔਰ ਜੇ ਕੋਈ ਸੱਚਾ ਤੇ ਆਪ ਹੀ ਜਾ ਕੇ ਪੇਛੇ ਹੋ ਜੇ ਉਹਨੂੰ ਗ੍ਰਿਫਤਾਰ ਕਰਨ ਦੀ ਲੋੜ ਹੀ ਨਾ ਪਵੇ ਜਾ ਕੇ ਦੱਸਣ ਨਾਲੇ ਸੀਏ ਸਾਹਿਬ ਦੀ ਤਾਂ ਤਨਖਾਹ ਹੀ ਬਹੁਤ ਸੀਨੀਅਰ ਤੇ ਜਨਵਰੀ ਬੜੀ ਵੱਡੀ ਬਣਦੀ ਸੀ ਤੇ ਜੇ ਆਪ ਦਾ ਕੰਮ ਠੀਕ ਤਰ੍ਹਾਂ ਇਹ ਨਾ ਕੀਤਾ ਹੁੰਦਾ ਮੇਰੇ ਖਿਆਲ ਤੇ ਇੱਥੇ ਤੱਕ ਪਹੁੰਚਣੀ ਨਹੀਂ ਸੀ ਗੱਲ ਤੋ ਕਾਨੂੰਨ ਆਪ ਦਾ ਰਸਤਾ ਖਤਿਆਰ ਕਰ ਰਿਹਾ ਸਰਕਾਰ ਉਹ ਜੜਿੱਕਾ ਨਹੀਂ ਪਾਰ ਰਹੀ ਪ੍ਰਧਾਨ ਸਾਹਿਬ ਕਹਿੰਦੇ ਆ ਕਿ ਸਰਕਾਰ ਨੂੰ ਇਹਦੇ ਵਿੱਚ ਕੋਈ ਵੀ ਦਸਤੰਦ ਅੰਦਾਜ਼ੀ ਨਹੀਂ ਕਰਨੀ ਚਾਹੀਦੀ ਇਹ ਐਸਜੀਪੀਸੀ ਦਾ ਨਿੱਜੀ ਮਾਮਲਾ ਹੈ ਜਾ ਤੀ ਉਹਨਾਂ ਨੇ ਪਹਿਲਾਂ ਸਾਰਿਆਂ ਨੇ ਪਹਿਲਾਂ ਹੀ ਇਹ ਬੰਦ ਕਰੇ ਮੇਰੇ ਅਸੀਂ ਕਾਰਵਾਈ ਕਰਾਂਗੇ ਕਿਉਂਕਿ ਸਾਡੀ ਰਿਪੋਰਟ ਡਾਕਟਰੇਜਸ਼ਨ ਸੀਨੇ ਚੰਦੂ ਕਿੱਥੀ ਹੋਈ ਹੈ ਦੇਖੋ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਐਸਜੀਪੀਸੀ ਤੋਂ ਉੱਪਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸੇ ਵੀ ਵੱਡੀ ਤੋਂ ਵੱਡੀ ਹਸਤੀ ਤੋਂ ਉੱਪਰ ਹੈ ਤੇ ਉਹਨਾਂ ਦੀ ਸਤਕਾਰ ਦੇ ਲਈ ਜੇ ਕੋਈ ਕੰਮ ਕਰੋਣਸਾਰ ਹੋ ਰਿਹਾ ਤੇ ਸਰਕਾਰ ਉਹਦੇ ਵਿੱਚ ਬਿਲਕੁਲ ੜਿੱਕਾ ਨਹੀਂ ਪਾਵੇਗੀ ਪਹਿਲਾਂ ੜਿੱਕਾ ਪੈਂਦਾ ਰ ਤਾਂ ਹੀ ਉਹ ਕੰਮ ਨਹੀਂ ਹੋਇਆ ਤਾਂ ਹੀ ਤਾਂ ਡਾਂਗਾ ਮਾਰੀਆਂ ਗਈਆਂ ਜਿਹੜੇ ਲੋਕ ਇਹਦਾ ਮੰਗਦੇ ਸੀ ਇਨਸਾਫ ਮੰਗਦੇ ਸੀ ਕਹਿੰਦੇ ਸੀ ਸਾਨੂੰ ਸੱਚ ਦੱਸੋ 328 ਰੂਪ ਕਿੱਥੇ ਗਏ ਜਿਹੜੇ ਲੋਕ ਕੇ ਕਹਿੰਦੇ ਸੀ ਕਿ ਜਿਹੜਾ ਹਿੰਦੀ ਚ ਜਿਹੜੇ ਗੁਰਬਲਾਸ ਪਾਸ਼ਾ 6ਵੀਂ ਲਿਖਿਆ ਉਹਦੇ ਚ ਗੁਰੂ ਸਾਹਿਬ ਬਾਰੇ ਬੇਅਦਬੀ ਕਿਉਂ ਕੀਤੀ ਗਈ ਆ ਤੋ ਉਦੋਂ ਸਰਕਾਰ ਨੂੰ ਸਰਕਾਰ ਨੇ ਕੰਮ ਨਹੀਂ ਕਰਨ ਦਿੱਤਾ ਕਾਨੂੰਨ ਨੂੰ ਲੇਕਿਨ ਹੁਣ ਤੁਹਾਡੀ ਇਹ ਸਰਕਾਰ ਇਹ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਾਨੂੰਨ ਨੂੰ ਆਪਣਾ ਕੰਮ ਕਰਨ ਦੇ ਰਹੀ ਹੈ ਸਰ ਅੱਜ ਇੱਕ ਗ੍ਰਫਤਾਰੀ ਹੋਈ ਹੈ 15 ਲੋਕ ਬਾਕੀ ਆ ਕੀ ਉਹਨਾਂ ਤੇ ਵੀ ਗ੍ਰਫਤਾਰੀ ਹੋਣਗੀਆਂ ਦੇਖੋ ਇਹਦੇ ਬਾਰੇ ਤਾਂ ਹੁਣ ਵਿਭਾਗ ਹੀ ਦੱਸ ਸਕਦਾ ਜਾਂ ਹੋਮ ਮਿਨਿਸਟਰ ਦੱਸ ਸਕਦਾ ਜੀ ਪਰ ਨਹੀਂ ਐਫ ਆਈ ਆਰ ਲੈ ਕੇ ਤੁਸੀਂ ਪਹੁੰਚੇ ਸੀਗੇ ਦੇਖੋ ਜੀ ਇਹ ਤਾਂ ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ ਜੀ ਇਹਦੇ ਤਾਂ ਮੁੱਦੇ ਹੀ ਆ ਸੀ ਜੀ ਥੈਂਕ ਯੂ